ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ, ਤੇ ਉਮੀਦ ਆ ਸਾਰੇ ਠੀਕ ਹੋਵੋਗੇ। ਤੇ ਜਿੰਨੇ ਵੀ ਜਾਣੇ ਦੇਖ ਰਹੇ ਨੇ, ਜਿਹੜੇ ਮੇਰੇ ਨਾਲ ਜੁੜੇ ਨੇ, ਉਹਨਾਂ ਸਾਰਿਆਂ ਦਾ ਧੰਨਵਾਦ। ਜਿੰਨੇ ਨਵੇਂ ਦੇਖ ਰਹੇ ਨੇ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਪੇਜ ਨੂੰ ਕਰ ਲਓ ਫੋਲੋ। ਤੇ ਅੱਜ ਮੈਂ ਕਿਤੇ ਗਿਆ ਹੀ ਨਹੀਂ ਹਜੇ, ਫਿਲਹਾਲ ਲਈ ਪਿੰਡ ਹੀ ਆ ਮੈਂ। ਤੇ ਮੋਟਰਸਾਈਕਲ ਦੇ ਵੀ ਹਾਰਨ ਲਵਾ ਲਈ ਆਪਾਂ। ਉਹ ਜਿਹੜਾ ਪਹਿਲਾਂ ਹਾਰਨ ਲੱਗਿਆ ਸੀ ਉਹ ਥੋੜਾ ਜਿਹਾ ਪ੍ਰੋਬਲਮ ਦਿੰਦਾ ਸੀ। ਆਪਾਂ ਨਵੇਂ ਹਾਰਨ ਲਵਾਉਣ ਵਾਸਤੇ ਪਹੁੰਚ ਗਏ ਰਾਜੂ ਕੋਲੇ, ਆਪਣਾ ਮਿੱਤਰ ਆ, ਪਿੰਡ ਦੁਕਾਨ ਆ ਉਹਦੀ ਆਟੋ ਸਰਵਿਸ ਦੀ, ਉਹਦੇ ਕੋਲੇ ਪਹੁੰਚ ਗਏ ਤੇ ਲਵਾਉਣੇ ਆ ਹਾਰਨ। ਤੇ ਅੱਜ ਮੈਂ ਕਿਹਾ ਤੁਹਾਡੇ ਨਾਲ ਵੀ ਗੱਲ ਸ਼ੇਅਰ ਕਰਦੇ ਆ ਵੀ ਆਪਾਂ ਮੋਟਰਸਾਈਕਲ ਤੇ ਨਵੇਂ ਹਾਰਨ ਲਵਾ ਲਏ। ਤੇ ਵਧੀਆ ਲੱਗਿਆ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਪੇਜ ਨੂੰ ਕਰ ਲਓ ਫੋਲੋ। ਪਿੰਡ ਦਾ ਹੈਗਾ ਗੁਰਦੁਆਰਾ ਸਾਹਿਬ ਤੇ ਗੁਰਦੁਆਰਾ ਸਾਹਿਬ ਦੀ ਦੁਕਾਨਾਂ ਦੇ ਵਿੱਚ ਆ ਰਾਜੂ ਆਟੋ ਸਰਵਿਸ। ਤੇ ਮੈਂ ਹੁਣ ਜਿੰਨਾ ਵੀ ਕੰਮ ਕਰਵਾਉਣਾ ਹੈਗਾ ਮੋਟਰਸਾਈਕਲ ਦਾ ਤੋ ਇੱਥੋਂ ਕਰਵਾਉਣਾ ਹੈਗਾ ਮੈਂ, ਰਾਜੂ ਆਟੋ ਸਰਵਿਸ। ਤੇ ਹਾਰਨ ਬਹੁਤ ਸੋਹਣੇ ਲਾਉਂਦਾ ਹੈਗਾ। ਲਾ ਤੇ ਲਾ ਤੇ ਦੇਖੋ, ਹਾਰਨ ਵਜਾ ਵਜਾ ਕੇ ਦੇਖਦਾ। ਲੋ ਜੀ, ਆਪਣੇ ਅੱਜ ਮੋਟਰਸਾਈਕਲ ਤੇ ਲੱਗ ਰਹੇ ਨੇ ਹਾਰਨ। ਰਾਜੂ ਕੋਲੇ ਆ ਗਈ ਸਵੇਰੇ ਸਵੇਰੇ ਵੀ ਪਹਿਲਾਂ ਹਾਰਨ ਲਾ। ਲੈ, ਲੱਗਿਆ ਪਿਆ ਹਾਰਨ ਲਾਉਣ। ਆ ਲਾਤੇ ਵੀ ਆਪਾਂ ਮੂਹਰੇ ਹਾਰਨ। ਤਿਆਰੀ ਆ ਬਸ ਹੁਣ ਟੂਰਾਂ ਦੀ ਆਪਣਿਆਂ ਦੀ। ਮੋਟਰਸਾਈਕਲ ਤਿਆਰ ਹੈ। ਲੈ ਆਪਾਂ ਮੂਹਰੇ ਵੀ ਲਿਖਾਇਆ ਹੋਇਆ ਸਾਰਾ ਕੁਝ।